ਆਪ ਸਰਕਾਰ ਜਦੋਂ ਦੀ ਸੱਤਾ ਵਿੱਚ ਆਈ ਹੈ, ਉਦੋਂ ਤੋਂ ਹੀ ਜੇਲ੍ਹ ਮੰਤਰੀ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸਨ ਕਿ ਜੇਲ੍ਹਾਂ ਵਿੱਚ ਮੋਬਾਈਲ ਅਤੇ ਨਸ਼ਾ ਬਿਲਕੁਲ ਬੰਦ ਕਰ ਦਿੱਤਾ ਜਾਵੇਗਾ ਅਤੇ ਜੇਕਰ ਕਿਸੇ ਵੀ ਜੇਲ੍ਹ ਵਿੱਚ ਨਸ਼ਾ ਜਾਂ ਮੋਬਾਈਲ ਮਿਲਦਾ ਹੈ ਤਾਂ ਉਸ ਜੇਲ੍ਹ ਦਾ ਸੁਪਰਡੈਂਟ ਜ਼ਿੰਮੇਵਾਰ ਹੋਵੇਗਾ। ਜੇਲ੍ਹ ਮੰਤਰੀ ਵੱਲੋਂ ਭਾਵੇਂ ਲੱਖਾਂ ਦਾਅਵੇ ਕੀਤੇ ਗਏ ਨੇ, ਜੇਲ੍ਹਾਂ ਵਿੱਚ ਹੁਣ ਮੋਬਾਈਲ ਅਤੇ ਨਸ਼ੇ ਤੇ ਲਗਾਮ ਲਗਾ ਦਿੱਤੀ ਹੈ, ਪਰ Nabha ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਮੋਬਾਈਲ ਮਿਲਣਾ ਬੰਦ ਹੀ ਨਹੀਂ ਹੋ ਰਹੇ। ਜੇਲ੍ਹ ਅੰਦਰ ਦੋ ਖੂੰਖਾਰ ਹਵਾਲਾਤੀਆਂ ਕੋਲੋਂ ਦੋ ਮੋਬਾਈਲ ਬਰਾਮਦ ਕੀਤੇ ਗਏ ਨੇ ਅਤੇ ਪੁਲਿਸ ਵੱਲੋਂ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਇਸ ਮੌਕੇ ਤੇ Nabha ਦੇ DSP Rajesh Kumar Chibber ਨੇ ਕਿਹਾ ਹੈ ਕਿ ਜੇਲ੍ਹ ਅੰਦਰ ਬੰਦ ਦੋ ਹਵਾਲਾਤੀ ਕੋਲੋਂ ਬੈਰਕਾਂ ਦੇ ਵਿੱਚੋਂ ਮੋਬਾਈਲ ਬਰਾਮਦ ਹੋਏ ਨੇ। ਇਹ ਦੋਵੇਂ ਹਵਾਲਾਤੀ ਵੱਖ-ਵੱਖ ਕੇਸਾਂ ਵਿੱਚ ਨਜ਼ਰਬੰਦ ਨੇ। ਉਹਨਾਂ ਕਿਹਾ ਕਿ ਅਸੀਂ ਆਰੋਪੀਆਂ ਨੂੰ production warrant ਤੇ ਲਿਆ ਹੈ ਤੇ ਲੈ ਕੇ ਪੁੱਛਗਿੱਛ ਕਰ ਰਹੇ ਹਾਂ। ਇਹ ਮੋਬਾਈਲ ਕਿੱਥੋਂ ਆਏ ਅਤੇ ਜੇਕਰ ਇਹਨਾਂ ਮੋਬਾਈਲਾਂ ਅੰਦਰ ਪਹੁੰਚਾਉਣ ਵਿੱਚ ਜੇਕਰ ਕੋਈ ਵੀ ਜੇਲ੍ਹ ਦਾ ਮੁਲਾਜ਼ਮ ਦੋਸ਼ੀ ਪਾਇਆ ਗਿਆ ਹੈ ਤਾਂ ਉਸ ਦੇ ਖਿਲਾਫ ਵਿਭਾਗੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਜੀ ਦੋ ਉੱਥੇ ਹਵਾਲਾਤੀ ਸੀ, ਇੱਕ ਜਸਪ੍ਰੀਤ ਹੈ, ਇਹਦੇ ਜੀਰਕਪੁਰ ਥਾਣੇ ਦਾ ਪਰਚਾ ਦਰਜ ਹੈ, ਲੜਾਈ ਝਗੜਿਆਂ ਦਾ ਪਰਚਾ ਦਰਜ ਹੈ। ਇੱਕ ਸੋਨੂ ਹੈ, ਇਹਦੇ ਖਿਲਾਫ ਹੈਗਾ 63 66 ਦਾ ਪਰਚਾ ਦਰਜ ਹੈ। ਇਹ ਨਵਾਂ ਗਾਉਂ ਥਾਣੇ 'ਚ ਹੋਇਆ। ਇਹ ਦੋਨਾਂ ਕੋਲੋਂ ਮੋਬਾਈਲ ਜੋ ਜੇਲ੍ਹ ਸੁਪਰਡੈਂਟ ਨਿਊ ਜੇਲ੍ਹ ਵੱਲੋਂ ਸਾਨੂੰ ਪੱਤਰ ਆਏ ਨੇ, ਇਹਨਾਂ ਤੋਂ ਦੋ ਰਿਕਵਰ ਹੋਏ ਨੇ ਮੋਬਾਈਲ ਅਤੇ ਜਿਨ੍ਹਾਂ ਦੇ ਅਸੀਂ ਕੇਸ ਰਜਿਸਟਰ ਕਰਕੇ ਦੋਸ਼ੀਆਂ ਦੀ production warrant 'ਤੇ ਲਿਆ ਕੇ ਪੁੱਛਗਿੱਛ ਕੀਤੀ ਜਾਊ।
ਇਹਨਾਂ ਤੋਂ ਫੜੇ ਗਏ ਕ੍ਰਿਮੀਨਲ ਨੇ?
ਹਾਂ ਜੀ, ਇਹਨਾਂ ਦੇ ਖਿਲਾਫ ਪਰਚੇ ਦਰਜ ਨੇ, ਇੱਥੇ ਬੰਦ ਨੇ ਇਹ ਨਿਊ ਜੇਲ੍ਹ 'ਚ।
ਕਾਫੀ ਜਿਹੜੀ ਹੈਗੀ ਤਲਾਸ਼ੀ ਲੈਣ ਤੋਂ ਬਾਅਦ ਅੰਦਰ ਲਿਜਾਇਆ ਜਾਂਦਾ, ਕੀ ਲੱਗਦਾ ਵੀ ਮਿਲੀ ਭੁਗਤ ਤੋਂ ਬਿਨਾਂ ਅੰਦਰ ਜਾ ਸਕਦੇ ਨੇ?
ਉਹ ਅਸੀਂ ਤਫਤੀਸ਼ 'ਚ ਦੇਖਾਂਗੇ ਜੀ, ਹੁਣ ਤਫਤੀਸ਼ ਕਰਾਂਗੇ। ਜਿਵੇਂ ਪਿੱਛੇ ਜੇ ਵੀ ਅਸੀਂ ਇਹਦੀ ਸਿਕਿਉਰਿਟੀ ਅਸੈਸ ਕੀਤੀ ਸੀਗੀ, ਉਹਦੇ ਲਈ ਅਸੀਂ ਸਾਰੇ ਇੱਥੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਦੀਪਕ ਪਰੀਕ ਜੀ ਦੀਆਂ ਡਾਇਰੈਕਸ਼ਨਸ ਹੋਈਆਂ ਨੇ ਵੀ ਇਹਦੇ ਅਸੀਂ ਅੱਗੇ ਇਹਦੀ ਹੁਣ ਸਿਕਿਉਰਿਟੀ ਹੋਰ ਵਧਾਤੀ ਹੈ ਅਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਣ ਜਾਊ, ਜੋ ਵੀ ਹੈਗਾ ਮੋਬਾਇਲ ਮੂਲ ਸਭ ਬੰਦ ਹੋਣਗੇ।
ਹੁਣ ਕਿਹੜੀ ਧਾਰਾ ਦੇ ਤਹਿਤ ਪਰਚਾ ਹੋਇਆ ਜੀ?
ਹੁਣ ਜੀ 52 ਪ੍ਰਿਜ਼ਨ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਅਤੇ ਦੋਸ਼ੀਆਂ ਨੂੰ ਪੁੱਛਗਿੱਛ ਕਰਾਂਗੇ।
ਇਹ ਨੰਬਰ ਵੀ ਟਰੇਸ?
production warrant ਤੇ ਲਿਆਂਦਾ ਜਾਊਗਾ ਬਾਹਰ ਜੀ?
ਹਾਂਜੀ, production warrant 'ਤੇ ਲਿਆ ਕੇ ਅਜੇ ਪੁੱਛਗਿੱਛ ਕਰਕੇ ਜੇ ਕਿਸੇ ਦੀ ਮਿਲੀ ਭੁਗਤ ਪਾਈ ਗਈ, ਉਹ ਵੀ ਗਿਲਟੀ ਹੋਣਗੇ, ਉਹਨਾਂ ਨੂੰ ਵਿੱਚ ਲਵਾਂਗੇ, ਜੋ ਵੀ ਹੋਊਗਾ ਅਸੀਂ ਅੱਗੇ ਲਿਆਵਾਂਗੇ। ਇਹ ਜੀ ਦੋ ਉੱਥੇ ਹਵਾਲਾਤੀ ਸੀ, ਇੱਕ ਜਸਪ੍ਰੀਤ ਹੈ, ਇਹਦੇ ਜੀਰਕਪੁਰ ਥਾਣੇ ਦਾ ਪਰਚਾ ਦਰਜ ਹੈ, ਲੜਾਈ ਝਗੜਿਆਂ ਦਾ ਪਰਚਾ ਦਰਜ ਹੈ। ਇੱਕ ਸੋਨੂ ਹੈ, ਇਹਦੇ ਖਿਲਾਫ ਹੈਗਾ 63 66 ਦਾ ਪਰਚਾ ਦਰਜ ਹੈ। ਇਹ ਨਵਾਂ ਗਾਉਂ ਥਾਣੇ 'ਚ ਹੋਇਆ। ਇਹ ਦੋਨਾਂ ਕੋਲੋਂ ਮੋਬਾਈਲ ਜੋ ਜੇਲ੍ਹ ਸੁਪਰਡੈਂਟ ਨਿਊ ਜੇਲ੍ਹ ਵੱਲੋਂ ਸਾਨੂੰ ਪੱਤਰ ਆਏ ਨੇ, ਇਹਨਾਂ ਤੋਂ ਦੋ ਰਿਕਵਰ ਹੋਏ ਨੇ ਮੋਬਾਈਲ ਅਤੇ ਜਿਨ੍ਹਾਂ ਦੇ ਅਸੀਂ ਕੇਸ ਰਜਿਸਟਰ ਕਰਕੇ ਦੋਸ਼ੀਆਂ ਦੀ production warrant 'ਤੇ ਲਿਆ ਕੇ ਪੁੱਛਗਿੱਛ ਕੀਤੀ ਜਾਊ।
ਇਹਨਾਂ ਤੋਂ ਫੜੇ ਗਏ ਕ੍ਰਿਮੀਨਲ ਨੇ?
ਹਾਂ ਜੀ, ਇਹਨਾਂ ਦੇ ਖਿਲਾਫ ਪਰਚੇ ਦਰਜ ਨੇ, ਇੱਥੇ ਬੰਦ ਨੇ ਇਹ ਨਿਊ ਜੇਲ੍ਹ 'ਚ।
ਕਾਫੀ ਜਿਹੜੀ ਹੈਗੀ ਤਲਾਸ਼ੀ ਲੈਣ ਤੋਂ ਬਾਅਦ ਅੰਦਰ ਲਿਜਾਇਆ ਜਾਂਦਾ, ਕੀ ਲੱਗਦਾ ਵੀ ਮਿਲੀ ਭੁਗਤ ਤੋਂ ਬਿਨਾਂ ਅੰਦਰ ਜਾ ਸਕਦੇ ਨੇ?
ਉਹ ਅਸੀਂ ਤਫਤੀਸ਼ 'ਚ ਦੇਖਾਂਗੇ ਜੀ, ਹੁਣ ਤਫਤੀਸ਼ ਕਰਾਂਗੇ। ਜਿਵੇਂ ਪਿੱਛੇ ਜੇ ਵੀ ਅਸੀਂ ਇਹਦੀ ਸਿਕਿਉਰਿਟੀ ਅਸੈਸ ਕੀਤੀ ਸੀਗੀ, ਉਹਦੇ ਲਈ ਅਸੀਂ ਸਾਰੇ ਇੱਥੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਦੀਪਕ ਪਰੀਕ ਜੀ ਦੀਆਂ ਡਾਇਰੈਕਸ਼ਨਸ ਹੋਈਆਂ ਨੇ ਵੀ ਇਹਦੇ ਅਸੀਂ ਅੱਗੇ ਇਹਦੀ ਹੁਣ ਸਿਕਿਉਰਿਟੀ ਹੋਰ ਵਧਾਤੀ ਹੈ ਅਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਣ ਜੋ ਵੀ ਹੈਗਾ ਮੋਬਾਇਲ ਮੂਲ ਸਭ ਬੰਦ ਹੋਣਗੇ।
ਹੁਣ ਕਿਹੜੀ ਧਾਰਾ ਦੇ ਤਹਿਤ ਪਰਚਾ ਹੋਏਗਾ ਜੀ?
ਹੁਣ ਜੀ 52 ਪ੍ਰਿਜ਼ਨ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਅਤੇ ਦੋਸ਼ੀਆਂ ਨੂੰ ਪੁੱਛਗਿੱਛ ਕਰਾਂਗੇ।
ਇਹ ਨੰਬਰ ਵੀ ਟਰੇਸ।
production warrant ਤੇ ਲਿਆਂਦਾ ਜਾਊਗਾ ਬਾਹਰ ਜੀ?
ਹਾਂਜੀ, production warrant 'ਤੇ ਲਿਆ ਕੇ ਅਨੇ ਪੁੱਛਗਿੱਛ ਕਰਕੇ ਜੇ ਕਿਸੇ ਦੀ ਮਿਲੀ ਭੁਗਤ ਪਾਈ ਗਈ, ਉਹ ਵੀ ਗਿਲਟੀ ਹੋਣਗੇ, ਉਹਨਾਂ ਨੂੰ ਵਿੱਚ ਲਵਾਂਗੇ। ਜੋ ਵੀ ਹੋਊਗਾ ਅਸੀਂ ਅੱਗੇ ਲਿਆਵਾਂਗੇ।